ਨਹੀਂ ਨਹੀਂ ਇਹ ਮੈਂ ਦੱਸਦਾ ਤੇ ਦਾਦੋਂ ਫਿਰ ਰਸਾ ਤੇ ਸਾਉ ਦਾ ਕਾਇਮ ਹੋ ਜਾ ਬਸ ਤੁਹਾਨੂੰ ਮੈਂ ਕਦੀ ਕਿਹਾ ਅੱਗੇ ਕਾਇਮ ਹੋਣ ਸੇ ਅੱਜ ਕਹਿਦਾ ਨਾ ਤੁਹਾਨੂੰ ਬਸ ਜੇ ਅੱਗੇ ਜੇ ਕਹਿ ਕਾਇਮ ਹੋ ਜਾ ਤੈ ਸਾਸੀ ਕਾ ਮੈਂ ਤਾਂ ਧਰਮ ਦਾ ਸਾਸੀ ਗਾਲ ਜੀ ਸਾਰੇ ਭੈਣ ਭਰਾਵਾਂ ਨੂੰ ਸਾਡੇ ਗੜੀਆਂ ਜੋੜ ਕੇ ਬੈਂਦੀ ਕੀਤੀ ਜਾਂਦੀ ਆ ਤੁਹਾਨੂੰ ਕਿਸੇ ਨੂੰ ਨਹੀਂ ਦਿੰਦਾ ਬੰਦਾ ਕਿ ਸਾਡਾ ਕੁਵਾਰਾ ਵਾ ਸਾਡਾ ਬੰਦਾ ਕੁਵਾਰਾ ਵਾ ਉਹ ਜਾਰੇ ਨਾਲ ਬਚਾਉਣ ਲਈ ਪਰਨਾ ਬਧਿਆ ਸੇ ਤਾਂ ਪਰ ਨੀਵਾ ਹੁੰਦਾ ਰੋਤੋ ਫੇਰ ਜਾ ਜਾਂਦਾ ਐ ਉਹ ਬਾਲ ਜਿਹੜੀ ਉਹਦੀ ਚੀਜ਼ੇ ਵਾਲਾ ਜਿਹੜਾ ਹੱਥ ਫਸ ਜਾਂਦਾ ਉਹਦਾ ਕੰਮ ਆ ਐਨਾ ਸ਼ੈਂਪੂ ਲਾਉਣਾ ਨਾ ਕੋਈ ਚੀਜ਼ ਲੰਘ ਲੋੜ ਖਰਚ ਕਰਦਾ ਦਾਲ ਨਹੀਂ ਚਾਹੀਦਾ ਜਿਹੜਾ ਵੀ ਚਲੋ ਵਾਲਵਾਦ ਨੂੰ ਮੁੰਡੇ ਦੇ ਨਾਲ ਦਾਲ ਨਹੀਂ ਲੈਣਾ ਪਵਾਲਵਾਦ ਨੂੰ ਕੁੜੀ ਵਾਲੇ ਪੱਕਾ ਪੱਕਾ ਸਟਾਈਲ ਉਹ ਨਹੀਂ ਮੈਂ ਉਹ ਹੋਰ ਚੀਜ਼ ਵੇਖੀ ਆ ਅੱਜ ਦੇ ਦਿਨ ਜਦ ਨਹੀਂ ਮੇਰੀ ਗੱਲ ਸੁਣਾ ਅਈ ਵਾੜੀ ਉਹ ਜਿਹੜਾ ਟੈਟੂ ਬਣਵਾ ਲੈਣਾ ਵਾਲਾ ਦਾ ਸਿਰ ਤੇ ਉਹ ਬੜਾ ਚੱਲੰਦੇ ਕੰਮ ਨਾ ਉਹ ਐ ਟੈਟੂ ਬਣਾ ਲੈਣਾ ਪੱਬਿਆ ਮੰਗ ਰਗੜ ਕੇ ਨਾ ਤਿੰਗਿਆ ਟਿੰਡ ਛੱਲਿਆਣਾ ਪਿਆ ਹਾਂ ਵਾਲਾ ਨਹੀਂ ਨਾ ਨਾਂਜੋ ਚਿੱਡਾ ਪੂਰਾ ਡ੍ਰੈਗਨ ਬਾਇਆ ਪੂਰਾ ਫੇਰਾ ਬਾੜ ਤਾਂ ਹੈ ਹੀ ਨਹੀਂ ਵਾਲਾ ਦਾ ਹੀ ਬਣਾ ਦੇਣਾ ਵਾਲ ਹੀ ਹੁਣ ਵਾਲ ਹੀ ਬਣਾ ਦੇਣੇ ਉੱਤੇ ਸਿਰ ਤੇ ਸਾਪ ਬਣਾਈਆ ਰੋਮਿੰਗ ਕੱਟੇ ਹੁਣ ਜਿੰਨਾ ਜਿੱਡਾ ਬੋਡੀ ਬਿਲਡਰ ਹੋਊਗਾ ਨਾ ਜਿਹੜੇ ਆ ਬੋਡੀ ਬਿਲਡਰ ਜਿੰਨੇ ਉਹਨਾਂ ਦੀ ਰਿਸਕੀ ਗੇਮ ਆਣਾ ਬਹੁਤ ਜ਼ਿਆਦਾ ਉਹ ਰਿਸਕੀ ਤਰੀਕੇ ਫਿਰਦੇ ਆ ਜਿਆਦੇ ਹਾਂ ਸਾਜੇ ਹੈ ਦੀ ਰਿਸਕ ਤੇ ਰਿਸਕ ਜਿਆਦਾ ਰਿਸਕੀ ਆ ਕਿਉਂਕਿ ਯਾਰ ਜਦੋਂ ਬੰਦਾ ਤਿਆਰੀ ਤੇ ਹੁੰਦਾ ਉਹ ਸਾਰੀਆਂ ਚੀਜ਼ਾਂ ਹੀ ਛੱਡ ਦਿੰਦੇ ਆ ਸਾਰਾ ਕਈ ਤੇ ਲੂਣ ਵੀ ਨਹੀਂ ਖਾਂਦੇ ਲੂਣਾ ਧੋਣਾ ਵੀ ਨਹੀਂ ਲੂਣ ਵੀ ਨਹੀਂ ਖਾਂਦੇ ਤੇ ਪਾਣੀ ਵੀ ਪਾਣੀ ਵੀ ਉਹਨਾਂ ਲਿਮਟਡ ਪੀਣਾ ਵੀ ਪਾਣੀ ਨਾ ਕਿਤੇ ਬਾਡੀ ਸਟੋਰ ਕਰ ਲੈ ਜਿਆਦਾ ਜਾਣਾ ਫਿਰ ਤੇ ਮੈਨੂੰ ਉਦੋਂ ਮਰਾ ਆ ਮਿਲ ਗਿਆ ਕਿਉਂਕਿ ਮੈਨੂੰ ਇੱਕੇ ਦਮ ਮੇਰੇ ਨਾਲ ਲੱਗਾ ਕਿ ਜਿਤਨਾ ਬੱਚ ਗਿਆ ਉਹ ਜਿੰਨੀ ਆਲੀ ਬੋ ਧੋੜ ਤਨੀ ਡਿੱਗਣ ਲੱਗਦਾ ਇਸ ਪਾਟੀ ਲਾ ਕੇ ਫਿਰ ਪਿੱਛੇ ਮੁੜ ਜਾਂਦਾ ਹੈ ਈਦ ਪੈਣੇ ਹੁੰਦੀ ਉਹਦੀ ਇੱਕ ਕਬੱਡੀ ਤੇ ਵਾਹ ਵਾਹ ਬੱਚ ਗਿਆ ਮੈਂ ਆਈ ਉਹ ਤਾਂ ਬੜਾ ਅਲੱਗ ਕਾਲੀ ਜੰਬੂ ਤਾਰੀ ਆ ਪਰ ਜਿਹੜੀ ਕਰਮਾਂ ਦੀ ਹਾਲਿਆ ਤੇ ਮੇਰੇ ਨਾਲ ਉਹ ਪਾਪ ਪੈਰ ਆਲਾ ਬਾਹਰ ਹੋ ਗਿਆ ਉਸਤਾਦ ਉਹਨੇ ਕਿਵੇਂ ਭਰੇ ਛੱਡੇ ਉਹ ਤੁਹਾਡੇ ਹੌਲਟ ਖੜਾ ਹੀ ਸੀ ਯਾਨੀ ਕਰਮਾ ਆਹ ਕਰਮਾ ਚਾਰ ਰਿੰਦੇ ਪੁਰੇ ਐਦਾਂ ਦਾ ਮੈਂ ਪਿਆ ਲੰਮਾ ਤੇ ਆਉਂਦਾ ਤਿੰਨ ਜਫੇ ਭਰੇ ਭਰੇ ਉਹਦੇ ਚਤੇ ਸਾਰੀ ਕਰਮਾ ਇਸ ਹਰਿਸਤਾਨ ਨੇ ਪੀ ਬੋ ਦੋ ਬੀਕੋਸਟਰ ਰਹਿ ਗਿਆ ਜੀ ਕਿਣਾ ਜਾ ਕੇ ਜਾਂਦਵ ਡਿੱਗੋ ਸਿੱਧਾ ਵੇਸ਼ ਕੇ ਐ ਐ ਕੱਥੇ ਹੋ ਗਏ ਜਦੋਂ ਆਪਾਂ ਡਿੱਗਦੇ ਨਾ ਐ ਹੋ ਗਿਆ ਵੱਖੀ ਪਰਨੇ ਤੇ ਗੋਡੇ ਦਾ ਨਹੀਂ ਪਤਾ ਫੜਾ ਕਿੱਥੇ ਬਚਣਾ ਪਹਿਲੀ ਮੇਰੀ ਅਰਥ ਤੋਂ ਮਾਇਨੇ ਨਹੀਂ ਵੀ ਲੋਕਾਂ ਨੂੰ ਆਸੀ ਡਿੱਗਾਲਾ ਅਰਥ ਨਾਲ ਹੁੰਦਾ ਕੱਲੇ ਤੇ ਹਾਂ ਕੁੜੀ ਇਹ ਉਹ ਡਿੱਗਦਾ ਸਿੱਧਾ ਮੈਂ ਕਿਤੇ ਨਾ ਛੇ ਮਾਨ ਕੋ ਉੱਤੇ ਮੈਂ ਉੱਤੇ ਡਿੱਗ ਪਿਆਣਾ ਤੇਰੇ ਜਾ ਮੈਨੂੰ ਛੱਟ ਲਾਏ ਜਾ ਉਹ ਡਿੱਗਿਆ ਆਪਰੀ ਹੰਬ ਗਿਆ ਜਿਹੜਾ ਬੜਾ ਪੈਂਦੇ ਉਹਨੂੰ ਮਾੜੀ ਡਾਤ ਸੀ ਭੱਜਿਆ ਤੇ ਤੇਜ ਉਹ ਭੱਜਿਆ ਕਈ ਰੀਡਰ ਵੇਖਿਆ ਜੋ ਡਿੱਗਦੇ ਆ ਭਹਾ ਨਾ ਭਹਾ ਉਹਦਾ ਹੀ ਲੱਗ ਲੱਗੇ ਉਹ ਨਹੀਂ ਭਹਾ ਮੈਂ ਮੈਂ ਆਪਣਾ ਬਚਾਉਣਾ ਉਹ ਵੀ ਛੱਟ ਲਾ ਜਣੀ ਆ ਛੱਟ ਲੱਗ ਜਣੀ ਆ ਆਪਣੇ ਲੱਗ ਜਣੀ ਆ ਕਿਹੜਾ ਕਿਹੜੀ ਕੁੜੀ ਆ ਮੈਂ ਜਾਣੀ ਦੋ ਕੁੜੀਆਂ ਜਿਹੜੀਆਂ ਆ ਜਦੋਂ ਚਾਰ ਦਿਨ ਪਿੱਛੇ ਹਟ ਗਿਆ ਦਸਾਂ ਬੰਨਾਂ ਦੇ ਨਾਲ ਖੇਡਿਆ ਸਾਰਾ ਜੂਰ ਉਤਲਾ ਲੈ ਲਾ ਲਿਆ ਤੀਤੀ ਤੀਤੀ ਮੈਂ ਮੈਂ ਪਹਿਲੂ ਡਰਦਾ ਹੀ ਗੋਡੀ ਪਾਉਂਦਾ ਜਦੋਂ ਮੈਂ ਇੱਕ ਅੱਧ ਦੀ ਲਗਾਇਆ ਮੇਰਾ ਚਾਕ ਖੁੱਲ ਗਿਆ ਵੀ ਨਹੀਂ ਸੈਟਿਆ ਯਾਰ ਮੈਂ ਹੁਣ ਨਹੀਂ ਗੱਲ ਕੋਈ ਚਲੀ ਜਾਂਦੇ ਨਹੀਂ ਗੋਡਾ ਤੇ ਉਦਾਂ ਸੈਟੀ ਉਹ ਕੁੜੇ ਬੰਨਣ ਦਾ ਕਰਕੇ ਨਾ ਨਾੜਾਂ ਦਾ ਲਹੂ ਹੀ ਖਲੋ ਗਿਆ ਹੋ ਜੀ ਬੜਾ ਕੋਲਾ ਹੈ ਹੈ ਇਹ ਬੜਾ ਕੋਲਾ ਲੱਗਦਾ ਕਿ ਤੁਸੀਂ ਉੱਪਰ ਜਾ ਰਹੇ ਹੋ ਤਾਂ ਕਿਦਾਂ ਜਦੋਂ ਉੱਧਰ ਖੇਡਿਆ ਆਪਣਾ ਫਿਆ ਵੀ ਕੋਲਾ ਹੈ ਰੇਟ ਪਾਣੀ ਡਿੱਗਦੇ ਹੈ ਜਾਂ ਫਿਰ ਵੀ ਕੋਲੇ ਨਾ ਜਾਂਦੇ ਫਿਰ ਵੀ ਬਜਾਦੇ ਹਾਂ ਮੈਂ ਗੱਡੀ 'ਚ ਕਿਹੜੇ ਬੈਠੇ ਜਿਹੜੇ ਇੰਨੀ ਗਰਮੀ ਚੜੀ ਹੈ ਨਾ ਸਾਡੇ 23 ਚ ਪਈ ਸੀ ਬਾਈ ਜੀ ਇੱਕ ਹੋਰ ਜੋ ਬਣ ਰੂ ਸੋਹ ਤੇ ਮਪਾ ਇਹਣਾ ਮੁੜ ਗਿਆ ਸਟਾਰਟ ਦਾ ਵੀ ਤੇਲ ਮੰਗਣੇ ਲਾਗੇ ਲਾਗੇ ਦੇ ਸੰਦੀਪ ਮੈਦ ਵਾਲਿਆ ਦੁੱਲਾ ਤੇ ਬੰਨ ਤੱਜ ਕਿੰਨੇ ਬੰਦੇ ਯਾਰ ਲਾਗੇ ਲੱਗੇ ਨਾ ਸੁੱਖਾ ਭੰਡਾਲ ਇਹਨਾਂ ਦੀ ਟੀਮ ਕਿੰਨੀ ਤਗੜੀ ਨੇ ਸੁੱਖਾ ਭੰਡਾਲ ਕਾਲਮਾਲ ਆ ਬੰਦੀਆ ਬੰਦੀਆ ਇਹ ਕਾਲਾ মিয়া ਵਿੰਡ ਪੂਰੇ ਰਟ ਰਿਅਰ ਪੂਰੇ ਤਗੜੇ ਤਗੜੇ ਹੁਣ ਉਹ ਉਦਾਂ ਦੀ ਕਵਟੀ ਨਹੀਂ ਰਹੀ ਤੇ ਇੱਕੇ ਇੱਕੇ ਟੀਮ ਚ ਕਿੰਨੇ ਸਟਾਰ ਹੁੰਦੇ ਹੈ ਬਈ ਨਾ ਮੇਰੇ ਵੀਰੇ ਮੇਰੇ ਵੀਰੇ ਬੰਦੇ ਵੀ ਲੈ ਕੇ ਤਗੜੇ ਤਗੜੇ ਸਰੀਰ ਨਾਲ ਦੇਖ ਜੀ ਗਲੇ ਨੈਚਰਲੀ ਤਗੜੇ ਨੇ ਹਾਂ ਮਿਹਨਤ ਬੜੀ ਕਰਦੇ ਮਿਹਨਤ ਹੁਣ ਜੰਪ ਸ਼ਾਰਟ ਗੱਟ ਤੇ ਨਹੀਂ ਹੁਣ ਮੈਂ ਸ਼ਾਰਟ ਗੱਟ ਵੀ ਹੈਗਾ ਚਲ ਮੈਂ ਸ਼ਾਰਟ ਗੱਟਿੰਗ ਕਰਕੇ ਮਿਹਨਤ ਤੇ ਕਰ ਲੋ ਮਿਹਨਤ ਫੇਰ ਨਹੀਂ ਹੈਗੀ ਮਿਹਨਤ ਉਹੀ ਗੱਲ ਹੈ ਹਾਂ ਸਾਲਾ ਇੰਜਨ ਤੇ ਬੰਨਨ ਨੂੰ ਆਪਦਾ ਪੂਰਾ ਚੰਗੀ ਤਰ੍ਹਾਂ ਉਹ ਲੋਕੀ ਥੋੜੇ ਮਨੋ ਵਿਹਲੇ ਲਾ ਲੋ ਕੁਝ ਲਾ ਲੋ ਹੁਣ ਲੋਕਾਂ ਕੋਲ ਨਾ ਟਾਈਮ ਨਹੀਂ ਹੈਗਾ ਤੇ ਲੋਕਾਂ ਨੇ ਆਪਣੀ ਆਪ ਬਿਜੀ ਜਿਆਦਾ ਕਰ ਲਈ ਬਿਜੀ ਫੋਨ ਚ ਆ ਉਹ ਹੀ ਆਹੀ ਇਹ ਜਿਹੜਾ ਚੱਕਰ ਆ ਇਹ ਨਹੀਂ ਚੀਜ਼ ਹੈਗੀ ਕਿ ਆਪਣੇ ਕੋਲ ਟਾਈਮ ਨਹੀਂ ਹੈਗਾ ਟਾਈਮ ਵੀ ਹੈ ਉਹਨਾਂ ਸਾਰਾ ਕੁਝ ਉਹਨਾਂ ਆਪਾਂ ਵੈਸੇ ਆਪਣੇ ਆਪ ਨੂੰ ਬਿਜੀ ਕਰ ਲਿਆ ਤਾਂ ਦੂਜੀ ਬੂਲ ਚ ਕਰੀ ਜੀ ਫੋਨ ਚ ਹਾਂ ਫੋਨ ਤੇ ਹੋ ਜਾ ਰਿਹਾ ਰੀਲਾ ਵੇ ਵੇ ਕੇ ਆਪਾਂ ਬਿਜੀ ਆਂ ਥੋੜਾ ਥੋੜੀ ਬਿਜੀ ਇਹ ਕੰਮ ਆ ਤੂੰ ਮੇਰੀ ਗੱਲ ਸੁਣ ਰੀਲਾਂ ਵੇਖੀ ਜਾ ਤੇਰਾ ਦਿਮਾਗ ਇੰਨਾ ਜ਼ਿਆਦਾ ਉਹਨਾਂ ਨੇ ਓਪਨ ਨੇ ਲਾਇਆ ਨਾ ਜਿਹਨੂੰ ਟਾਈਮ ਤੋਂ ਥੋੜੀ ਪਤਾ ਲੱਗਦੀ ਨਹੀਂ ਕਿਉਂਕਿ ਸਾਲੀ ਇੱਕ ਸਕਿੰਟ 'ਚ ਤੇ ਨਵੀਂ ਚੀਜ਼ ਆਉਂਦੀ ਏ ਇੱਕ ਸਕਿੰਟ 'ਚ ਨਵੀਂ ਚੀਜ਼ ਆਉਂਦੀ ਈ ਏ ਤੇ ਬੰਦਾ ਨਵੀਂ ਚੀਜ਼ ਤੇ ਜਾਂ ਤੂੰ ਮੈਨੂੰ ਤੁਹਾਨੂੰ ਨਾ ਤੁਸੀਂ ਤੁਹਾਨੂੰ ਮੈਂ ਕੀ ਚੀਜ਼ ਦੱਸਦਾ ਜਾ ਕੇ ਨਾ ਤੁਸੀਂ ਫੋਨ ਬੰਦ ਕਰਕੇ ਨਾ ਫਿਲਮ ਲਾ ਕੇ ਵੇਖਣੀ ਏ ਜੇ ਤੁਹਾਡਾ ਫਿਲਮ 'ਚ ਮਨ ਲੱਗ ਜਾ ਤੇ ਆ ਤੂੰ ਹੀ ਫੋਨ ਖੋਲਣਾ ਵੇਰ ਫਿਲਮ ਨਹੀਂ ਵੇਖਣੀ ਸੀ ਉਹ ਜੀ ਨਹੀਂ ਸਵਾਜ ਨਹੀਂ ਕਹਿੰਦਾ ਫਿਲਮ ਇਹਦੇ ਬੋਰ ਹੁੰਦੇ ਐ ਨਾ ਕਹਿੰਦਾ ਬੋਰ ਹੁੰਦੇ ਫਿਰ ਆਹ ਚੀਜ਼ ਅੱਗੇ ਕਿਹੜਾ ਚੰਗਾ ਉਹ ਘੰਟਾ ਬਤੀ ਆ ਨਹੀਂ ਤੇਰਾ ਉਹ ਕਰਨਾ ਪਰ ਉਹ ਜਿਹੜੀ ਚੀਜ਼ ਹੈ ਨਾ ਉਹ ਦਿਮਾਗ ਰਿਲੈਕਸ ਕਰਦੀ ਆ ਹਾਂ ਜੇ ਕੋਈ ਵੀ ਕੋਈ ਸਿੱਖਣੇ ਨਾ ਕੋਈ ਇੰਜੀਨੀਅਰ ਦਿਮਾਗ ਰਿਲੈਕਸ ਚਾਹ ਪਰ ਨੈਟਫਲਿਕਸ ਸਾਰੇ ਤਾਂ ਫਿਲਮ ਦੇਖੀ ਜਾਂਦੇ ਹਾਂ ਉਹ ਮੈਂ ਆਪ ਮੈਂ ਰਾਤ ਨੂੰ ਫੋਨ ਚਾਂਦੇ ਆ ਸਰ ਬੰਦ ਕਰ ਦੇਣਾ ਮੈਂ ਨਹੀਂ ਵੇਖਣਾ ਬੰਦ ਬਸ ਉਤ ਫਿਲਮ ਲਾ ਲਈ ਬਸ ਕੋਈ ਨਾ ਕੋਈ ਵੇਖਣੀ ਵੇਖਣੀ ਵਾ ਪ੍ਰਾਣੀ ਤੋਂ ਪ੍ਰਾਣੀ ਕੱਢ ਕੇ ਵੇਖਣੀ ਜੜੀ ਨਿਗਾਰਾ ਲੈ ਆ ਵਧੀਆ ਹੈ ਜਿਹੜੀ ਯਾਦ ਆ ਗਈ ਆ ਆ ਤਿੰਨ ਚਾਰ ਦਿਨ ਹੋ ਗਏ ਪਹਿਲਾਂ ਮੈਂ ਸਣੀ ਦਿ올 ਨੂੰ ਬੜਾ ਖਰਾਬ ਕੀਤਾ ਬੜੀਆਂ ਸਣੀ ਦਿ올 ਦੀਆਂ ਘਾਟ ਘਾਟ ਵੇਖੀਆਂ ਮੁੜ ਕੇ ਫਿਰ ਹੁਣ ਬੋਵੀ ਦਿ올 ਫੜਿਆ ਹੁਣ ਮੈਂ ਅੱਜ ਸੋਚੰਦਾ ਹਾਂ ਬੋਵੀ ਦਿ올 ਨੂੰ ਛੱਡਣਾ ਨਹੀਂ ਦੇਵਗਾ ਨੂੰ ਫੜਨਾ ਇਹਦੀਆਂ ਘੱਡਾਂ ਦਾ ਪ੍ਰਾਣੀਆਂ ਦਾ ਪ੍ਰਾਣੀਆਂ ਉਹਦੇ ਵੇਲੇ ਜਦੋਂ ਆਪਾਂ ਸੁਰਤ ਜੀ ਸੰਭਾਲੀ ਜਦੋਂ ਐਕਟਰ ਕਿਹੜੇ ਹੁੰਦੇ ਪੰਜ ਸੱਤ ਐਕਟਰ ਸਮਾਨਗਰਨ ਸ਼ਿਆਰਗਾਨ ਹੋ ਗਿਆ ਗੁਬਿੰਦਾ ਹੋ ਗਿਆ ਆਵਾਜਨ ਹੋ ਗਿਆ ਸਣੀ ਦਿ올 ਹੋ ਗਿਆ ਆਪਣਾ ਸਭ ਦਾ ਸਭ ਦਾ ਫੇਵਰੇਟ ਸਣੀ ਦਿ올 ਹਾਂ ਉਹ ਵੀ ਸਾਰੇ ਬੰਦੇ ਮਿਹਨਤ ਕਰਦੇ ਹੋਗੇ ਤਾਂ ਹੀ ਕੇ ਸੀ ਉੱਦਾਂ ਦੇ ਆ ਟਟੂ ਵਾਲਾ ਦੇ ਹੋ ਗਿਆ ਤਾਂ ਦੇ ਉੱਦਾਂ ਦੇ ਆ ਇਸ ਦਿਨ ਮੈਂ ਵੇਖਣ ਦੇ ਉਹਦੀ ਫਿਲਮੀ ਦੂਜੀ ਅਜੇ ਜੇ ਜੇ ਸਣੀ ਦੇ ਹੋਂ ਦੀ ਮੈਂ ਫਿਰ ਇੱਕ ਰਿਲੀਜ਼ ਜਿਹੜੀ ਡੇਟ ਵੈਨਾ ਨਾ ਰਿਲੀਜ਼ ਕਿਦੋਂ ਹੋਈ ਫਿਲਮ ਇਹ ਕਿਦੋਂ ਚੱਲੀ ਕਿਦੋਂ ਆਈ ਏ ਤੇ ਉਹਦੇ ਚ ਵਿਲਾ ਵੀ ਉਦੋਂ ਇਹਦਾ ਇਹਦੀ ਉਮਰ ਹੈਗੀ 44 ਸਾਲ ਤੇ ਲੱਗਦਾ ਜੰਗ ਹੈ ਹਾਂ 44 ਸਾਲ ਉਮਰ ਹੀ ਹੁਣ ਕਿੰਨੀ ਹੋ ਗਈ ਬਲਾ ਇਹਦੀ ਉਮਰ ਜੇ ਜੀ ਸਣੀ ਦੇ ਹੋਂ ਦੀ 70 ਦੇ ਲਾਗੇ ਬੰਨੇ ਪਹੁੰਚ ਗਿਆ ਕਿੰਨੇ ਦਾ ਮੇਰੇ ਹਿਸਾਬ ਨਾਲ ਤਾਠਾ ਸਾਲਾਂ ਦਾ ਹੋਣਾ ਹੈ 20 ਸਾਲਾਂ ਦਾ ਬੱਬੇ ਨੇ ਬਾਈ ਮਨ ਜਿੰਦਾ ਹੈ ਇਸ ਨੂੰ ਅਭੀ ਸਾਲ ਇੰਨਾ ਵਾਗੀ ਤੇਰਾ ਆਹ ਉਹਨਾ 25 ਹਲਕਾ ਮੈਂ 20 ਸਾਲਾਂ ਦਾ ਅਸੀਂ ਤੇ ਭਾਈਆਂ ਤੋਂ ਹੈ ਨਾ ਮੈਂ 20 60 ਆਈ ਜਾਂਦਾ ਫੀ ਸਾਲੀ ਠੀਕ ਆ ਫਿਰ ਮੈਂ ਤੇ ਆ ਕੋਈ ਬਸ ਸਮਾਨ ਖਾਣਦਾ ਨਾ ਵੱਡਾ ਹੋਊਗਾ ਲੈ ਸਮਾਨ ਤਾਂ ਛੋਟਾ ਦੇ ਦੋ ਸਮਾਨ ਘੰਟਾ ਕੋਲੋਂ ਦਾ ਮੈਂ ਬਾਈ ਤੇ ਨੂੰ 60 ਤੋਂ ਘੱਟ ਹੋਊਗਾ 1 2 ਸਾਲ 50 ਸਾਲਾਂ ਦਾ ਹੋਰ ਦੇ ਉਹਦੇ ਉਹ ਪਲਗੀ ਜੱਗ ਕਰਾ ਕੋਈ ਵੀ ਚੀਜ਼ ਹੈ ਨਾ ਇੱਕ ਰੀਅਲ ਹੈ ਇੱਕ ਰੀਅਲ ਹੁੰਦੀ ਹੈ ਇੱਕ ਦੂਜੀ ਹੁੰਦੀ ਹੈ ਜਰਨੀ ਉਹਨਾਂ ਦੀ ਹੁਣ ਜਿਹੜਾ ਕੋਈ ਵੀ ਚੀਜ਼ ਹੈ ਫਿਰ ਉਹ ਖਾ ਪੀ ਵੀ ਆਪਦੀ ਮਰਜ਼ੀ ਨਾਲ ਨਹੀਂ ਨਾ ਕਰਦੇ ਡੈਡ ਪਲਾਨ ਉਹਨਾਂ ਬਣਾ ਕੇ ਸਰਵਾਂਗੇ ਇੱਕ ਮਿੰਟ ਇੱਥੇ ਹੀ ਜਾਈਦਾ ਮੈਂ ਮਾਇਆ ਦੇ ਕੋਲ ਇਹ ਬੋਸ ਨਹੀਂ ਛੱਡਦਾ ਇਹ ਤਾਂ ਕੀ ਹੈ ਦੁੱਧ ਨਹੀਂ ਛੱਡਦਾ ਬੱਬਾ ਕੀ ਕਹਿੰਦੇ ਬੱਬਾ ਕਹਿੰਦਾ ਮਿਰਚਾ ਵਾਲਾ ਦੁੱਧ ਛੜਾਇਆ ਦੁੱਧ ਨਹੀਂ ਛੱਡਦਾ ਅੱਛਾ ਮੈਂ ਨਹੀਂ ਇਹ ਮੈਨਾਂ ਪਤਾ ਨਹੀਂ ਦੁੱਧ ਨਹੀਂ ਛੱਡਦਾ ਮਿਰਚਾ ਵਾਲਾ ਇਹ ਕਿੱਥੇ ਛੱਡਦਾ ਕਿੱਥੇ ਲਿਆਣਾ ਹੀ ਜਾ ਮੰਮੀ ਦਾ ਸੁਣਾ ਮੰਮੀ ਦਾ ਤਾਂ ਨੰਤਾ ਫਾਹ ਹੋ ਮਰ ਜੀ ਗਿਆ ਬਨੈ ਲਾ ਅਸੀਂ ਜਿਹੜੀ ਤੈਨੂੰ ਲਾਕਰੀ ਇਹਨੇ ਪੱਪੇ ਨੇ ਵਰਤੀ ਸਾਡੇ ਪੱਪੇ ਨੇ ਜਿਆਦਾ ਵਰਤਿਆ ਨਾਲ ਇਹ ਨੇ ਆਈ ਹੈ ਇਹ ਵੀ ਨੋਟ ਕਰੀ ਸਕੀਮ ਸੁਣੀ ਪਹਿਲੀ ਿਆ ਤਾਂ ਮੈਂ ਹਾਂ ਹਾਂ ਤਾਂ ਇਹ ਫਾਰਮੂਲਾ ਕਈਆਂ ਨੇ ਵਰਤਿਆ ਵੀ ਮਿਰਚਾਂ ਲਾ ਕੇ ਪਾ ਲਿਆ ਤੇਰੀ ਕੌਮੀ ਨੇ ਵੜਦੇ ਬਹਿ ਕੇ ਵੰਦ ਰਿਆ ਹੁਣ ਦੱਸਦੀ ਗੱਲ ਸਾਡੇ ਪਿੰਡ ਰੋਟੇਸ਼ਾ ਮੈਜਰ ਰਹਾ ਉਹ ਵੜਦੇ ਨਾ ਇੱਕ ਓਡੀ ਵੇਖੀ ਤੇਰੀ ਮੈਂ ਨਹੀਂ ਦੇਖੀ ਓਏ ਦੈਨੋ ਛੱਟ ਲੱਗੀ ਓ ਤੈਨੂੰ ਛੱਟ ਲੱਗੀ ਓ ਤੈਨੂੰ ਛੱਟ ਲੱਗੀ ਓ ਹਾ ਤੂੰ ਨਾ ਅੱਗੇ ਡੈ ਗਬਰਾਈ ਕਿਹੜੀ ਗੱਲ ਆ ਹਾ ਵਾ ਮਰ ਲੋ ਏ ਓਏ ਆਉਦੀ ਸੁਣ ਲੋ ਕੀ ਕਹਿੰਦਾ ਬੋਲਾ ਚਲੋ ਹੈਗਾ ਸੁਲਤਾਨ ਨੇ ਹੋਰ ਤਿੰਨ ਚੋ ਸਾਲਾਂ ਪੂਰੀ ਸੁੱਤੇ ਹੋਏ ਰਹਿਣਾ ਪਤਾ ਲੱਗਦਾ ਬਾਦ ਸੁਣਨੇ ਨਹੀਂ ਆਖਾ ਨਾ ਨਹੀਂ ਆਰ ਤੇ ਬੱਬੇ ਕਬੱਡੀ ਵੇਖੀ ਆਹ ਗੱਲ ਇਹ ਲੈ ਤੈਨੂੰ ਸੇਮ ਤੇ ਧੁੱਕਦੀ ਓ ਸਤਾਲਾ ਸਾਰਦਾ ਮੇਰਾ ਪਾਪਾ ਮੇਰੇ ਪਾਪਾ ਸੋਖਰੇ ਮੁੰਡੇ ਵਾਲਾ ਬਾਕੀ ਹੋਰ ਮਰੇ ਬਾਪੂ ਦਾ ਜਜਮੈਂਟ ਵੀ ਕੋ ਕਰਦਾ ਨਹੀਂ ਕਰ ਸਕਦਾ ਚੀਮਾ ਜੂ ਨਾ ਕੀ ਪਿਓ ਬਤਾ ਤੇਰੀ ਕਿਹੜਾ ਕਰਦਾ ਤੂੰ ਤੇ ਇਹ ਕਿਹਦੇ ਚੜ ਕਰਦੇ ਮਾਮਾ ਤੇਰੀਆਂ ਨੂੰ ਕਿ ਨਹੀਂ ਚੋਗਾ ਪੁੱਤੀਆਂ ਕਰਦੇ ਬਸ ਵਿਆਹ ਆਈ ਵਿਆਹ ਪੁੱਛਿਆ ਪੁੱਛਿਆ ਯਾਰ ਡੈਡੀ ਦਾ ਪੁੱਛਣ ਲਿਆ ਇੱਕ ਹੋਇਆ ਜੀ ਹੋਰ ਹੋਣਾ ਹੈ ਉਹ ਅੱਜ ਜੀ ਨਹੀਂ ਹੋ ਰਾਮ ਮਾਦਾ ਇੱਕ ਹੋਇਆ ਵਿਆਹ ਇਹ ਇੱਕ ਕਹਿੰਦਾ ਹੋਰ ਕਰਾਉਣਾ ਮੈਂ ਅਬਿਆਰ ਆਪਾਂ ਕਰਾ ਸਕਦਾ ਹੈ ਕਿਹਤਰਾ ਦੋ ਪੁੱਤੋ ਸਹਾ ਇੱਕੀ ਦੋਵਾ ਜੀ ਦੋਵਾ ਸਹਾ ਇੱਕੀ ਹੈ ਇੱਕ ਗਿਆ ਸਿਆ ਖੁਕਾਂ ਫਿੱਕੇ ਕੋਈ ਨਾ ਜੰਨਾਰਾ ਇਸਦਾ ਹਮਮਾ ਐ ਅੱਦਾਂ ਲੱਤ ਨਹੀਂ ਘਟਾ ਵਿੱਚੋਂ ਬਲੀ ਰੱਦਾਂ ਘਟ ਲੱਤ ਨਹੀਂ ਮੁਰਗੇ ਕਾਕਾ ਫੇਰ ਫੇਰ ਕੇ ਨਾ ਮੱਝਾ ਰਾਹ ਤਾਂ ਫਿਰेंगे ਵਪਾਰ ਕਰਦਾ ਫਿਰਨੇ ਘਰ ਘਰ ਜਾਗੇ ਜਿਤਨਾ ਬੰਦਾ ਰੱਖ ਲੈਨੇ ਆਂ ਵੀ ਪੈਸੇ ਦੇ ਦਿਆ ਕਰਾਂ ਮੈਨੂੰ ਮਹੀਨੇ ਦੇ ਮਹੀਨੇ ਤੇ ਪੱਕੀ ਮਿਹਨਤ ਕਰਾਇਆ ਕਰੇ ਜਿੱਦਾਂ ਉਹਨੂੰ ਦੱਸ ਦੇਣਾ ਵੀ ਆਹ ਮੁੰਡੇ ਜਿਹੜੇ ਪੱਕੇ ਜਿਨ੍ਹਾਂ ਨੇ ਆਪਣੇ ਘਰ ਵੀ ਛੱਡਿਆ ਤੇ ਬਣ ਵੀ ਜਾਣਗੇ ਹਾਂ ਉਹਨਾਂ ਦਾ ਸਾਰਾ ਨਾ ਕਰਕੇ ਨਾ ਛੱਡ ਲੱਟ ਕੰਮ ਨਹੀਂ ਕਰਦੇ ਆਂ ਬੰਦਾ ਕੋਈ ਚੰਗਾ ਲੱਭ ਲੈਨੇ ਖਦਾਰੀ 2 ਮਹੀਨੇ ਹੋ ਗਏ ਆ ਮੀਨੇ ਨਹੀਂ ਛੱਡਿਆ ਕੰਮ ਨਹੀਂ ਲੱਗ ਰਿਹਾ ਨਹੀਂ ਨਹੀਂ ਉਹ ਤੇ ਗਰਾਊਂਡ ਇਧਰੋਂ ਵਾਉਂਦੇ ਹੁੰਦੇ ਤੇ ਇਧਰੋਂ ਨਹੀਂ ਪੈਣਾ ਇਧਰੋਂ ਆਉਂਦੇ ਹੁਣ ਹੁਣ ਤੋਂ ਕੋਈ ਮਸਮੂਕੀ ਹੋਣੀ ਹੈਗਾ। ਉਹ ਨਾ ਕੋਈ ਵੀ ਚੀਜ਼ ਹੁੰਦੀ ਹੈ ਨਾ ਜਿਹੜਾ ਕੋਈ ਵੀ ਕੋਈ ਵੀ ਦੇਸ਼ ਜਾਣਿਆ ਜਾਂਦਾ ਉਹਦੀ ਲੈਂਗੁਏਜ ਦੇ ਕਰਕੇ ਜਾਣਿਆ ਜਾਂਦਾ ਹਰ ਕੋਈ ਹੈ ਨਾ ਪਾਛਾ ਦੇ ਤਰੀਕੇ ਨਾਲ ਜਾਣੇ ਲੇਦੇ ਹੁਣ ਪੰਜਾਬ ਆ ਜੇ ਪੰਜਾਬ 'ਚ ਆਪਾਂ ਪੰਜਾਬੀ ਨਾਲ ਬੋਲਾਂਗੇ ਤੇ ਬੋਲਾਂਗੇ ਨਹੀਂ ਹੁਣ ਹਰ ਕੇ ਨੂੰ ਆਪਦੀ ਜਿਹੜੀ ਬੋਲੀ ਆ ਮੁਬਾਰਕ ਸਾਡੀ ਪੰਜਾਬੀ ਆ ਸਾਨੂੰ ਪੰਜਾਬੀ ਦੋ ਤੂੰ ਹੀ ਹਿੰਦੀ ਰੱਖੋ ਸਾਰਾ ਕੁਝ ਰੱਖੋ ਨਾ ਆਪ ਕੋ ਫਿਰਦਾ ਤੇ ਹੁਣ ਚੰਗੇ ਚੰਗੇ ਰੈਸਟੋਰੈਂਟ ਬੰਦੇ ਆ ਜਾਂ ਉਹਦਾ ਨਾਮ ਅੰਗਰੇਜ਼ੀ ਚ ਰੱਖ ਦਿੰਦੇ ਕੀ ਗੱਲ ਤੁਹਾਨੂੰ ਪੰਜਾਬੀ ਚ ਲਿਖਣ ਲੱਗਿਆ ਤੁਹਾਨੂੰ ਕੀ ਹੁੰਦਾ ਹੈ ਨਾ ਕੋਈ ਵੀ ਚੀਜ਼ ਜੇ ਤੁਸੀਂ ਪੰਜਾਬ ਚ ਜੇ ਤੁਹਾਡਾ ਫਰਜ਼ ਬੰਦਾ ਪੰਜਾਬੀ ਚ ਪ੍ਰਮੋਟ ਕਰਨ ਦਾ ਉਹਨੂੰ ਪੰਜਾਬੀ ਚ ਲਿਖੋ ਤੇ ਜੇ ਕੋਈ ਆਪਾਂ ਚੀਜ਼ ਲੈਣੇ ਆ ਖਾਣ ਪੀਣ ਵਾਲੀ ਉਹ ਗਾੜੀ ਅੰਗਰੇਜ਼ੀ ਚ ਬੋਲਦੇ ਜਿਹੜਾ ਨੋਰਮਲ ਬੰਦਾ ਵੈਸੇ ਡਰੀ ਜਾਂਦਾ ਮੈਨੂੰ ਗਾੜੀਆਂ ਕਹਿਣਾ ਨਹੀਂ ਆਉਣਾ ਕੁਝ ਕਰਨਾ ਨਹੀਂ ਆਉਂਦਾ ਵਾਪਸ ਮੁੜ ਜਾਂਦਾ ਯਾਰ ਉਹ ਬੰਦਾ ਬੇਚ ਜਿੱਕੋ ਕੇ ਜਾਵੇ ਅੰਦਰ ਨਹੀਂ ਮੈਂ ਪੰਜਾਬੀ 'ਚ ਗੱਲ ਕਰੂੰ ਮੈਨੂੰ ਪੰਜਾਬੀ 'ਚ ਹੀ ਜਵਾਬ ਮਿਲਣਾ ਆਹ ਗਲਤ ਹੈ ਨਾ ਕੰਮ ਉਹ ਆਪਣੇ ਉੱਤੇ ਲੁੱਟੀਆਂ ਸੀ ਇਹ ਇਹਨਾਂ 'ਚ ਜਿਹੜੀ ਬੋਲੀ ਹੈ ਬੋਲੀ ਦਾ ਸਟੈਂਡਰਡ ਨਹੀਂ ਹੁੰਦਾ ਕੋਈ ਤੇ ਜਿਹੜੀ ਹੁਣ ਮੰਨ ਕੇ ਚੱਲੋ ਗੋਰੇ ਆ ਗੋਰਾ ਇੱਕ ਦਿਨ ਸਕੂਲਿੰਗ ਆ ਇੰਗਲਿਸ਼ ਉਹਨੇ ਬੋਲਣੀ ਬੋਲਣੀ ਕਿਉਂਕਿ ਉਹਦੀ ਬੋਲੀ ਹੈ ਤੇ ਕੀ ਗੱਲ ਉਹਨੂੰ ਕਹਿ ਦਈਏ ਪੜ੍ਹਿਆ ਲਿਖਿਆ ਇਹ ਪੜ੍ਹੇ ਲਿਖੇ ਆਲੀ ਤੇ ਗੱਲ ਹੀ ਨਹੀਂ ਕੋਈ ਕਿਉਂਕਿ ਲੈਂਗੁਏਜ ਤੇ ਆਪੋ ਆਪਣੀ ਬੋਲਣ ਦੇ ਆ ਨਾ ਹਰ ਕੋਈ ਸਾਡੇ ਲੋਕਾਂ ਦੀ ਹਿੰਕਨੀ ਚੀਜ਼ ਹੈਗੀ ਮੰਨ ਲਓ ਬੈਂਕ ਹੀ ਜਾਣੀ ਹੈ ਤੂੰ ਉਹ ਹਿੰਦੀ ਬੋਲਦੇ ਅਸੀਂ ਇਹ ਕਿਵੇਂ ਕਰੀਏ ਨਹੀਂ ਪੰਜਾਬੀ ਪੰਜਾਬੀ ਤਾਂ ਪੰਜਾਬੀ ਗੱਲ ਕਰੂ ਯਾਰ ਇਹੋ ਤੇ ਚੀਜ਼ ਹੈ ਨਾ ਇਹੋ ਤੇ ਗੱਲ ਹੈ ਨਾ ਹੁਣ ਕੋਈ ਵੀ ਤੁਹਾਨੂੰ ਜੇ ਬੈਂਕ ਤੋਂ ਫੋਨ ਆਉਂਦਾ ਦੱਜਾ ਹਿੰਦੀ ਚ ਗੱਲ ਕਰਦੇ ਤੂੰ ਨਾ ਕਰ ਉਹਨੂੰ ਕਿ ਮੈਨੂੰ ਹਿੰਦੀ ਆਉਂਦੀ ਨਹੀਂ ਪੰਜਾਬੀ ਆਉਂਦੀ ਆਪੇ ਉਹਨਾਂ ਦੀ ਉਹਨਾਂ ਦਾ ਫਰਜ਼ ਹੈ ਆਪੇ ਉਹ ਨਾ ਕਰਨੀ ਉਹ ਆਪਾਂ ਬਲੇਗੀ ਜੱਟ ਜਿਹੜੇ ਸਿੱਧੇ ਸਦਰਿਓ ਝਜਕ ਜਾਂਦੇ ਉਹਨਾਂ ਨੂੰ ਨਹੀਂ ਪਤਾ ਉਹ ਆਪਾ ਆਵਦੇ ਪੰਜਾਬ 'ਚ ਡਰੀ ਜਾਨੇ ਆ ਆਪਣੇ ਆਪੇ ਡਰੀ ਜਾਨੇ ਆਪਣੇ ਆਪੇ ਡਰੀ ਆ ਕਹਿਣਾ ਜਦਾਂ ਮਾਜੀ ਚਵਣਾ ਵਾਧੂ ਮਾਰਦੇ ਪਰ ਬੰਦਾ ਚੰਗਾ ਹੈ ਗਾਣਾ ਜੇ ਕਹਿੰਦਾ ਪੁੱਤਾਂ ਦੇ ਨਾਲ ਮਾਪੇ ਹੁੰਦੇ ਯਾਰ ਯਾਰਾਂ ਦੀਆਂ ਬਾਵਾ ਉਹ ਜੋ ਕੁੱਝਾ ਰੋੜਦਾ ਨਾ ਉਹ ਦਿਲਜੀਤ ਦੀ ਫਿਲਮ ਜੀ ਕਿਦਾਂ ਗਾਣਾ ਉਹ ਇਹ ਕੁੱਝਾ ਰੋੜਦਾ ਜਾਂਦਾ ਹੁੰਦਾ ਵਾ ਕੁੱਝੀ ਨੇ ਸੁਆਬ ਬਣ ਆਹੋ ਕੁੱਝੇ ਸੁਆਬ ਬਣ ਕੇ ਹੁਣ ਨਾ ਆ ਨੰਗਾ ਲੋਰ ਲੋਰ ਇਹਨੂੰ ਰੋਡ ਦਾ ਵਿਆਹ ਹਰੀ ਗਾੜਾ ਪਾਣੀ ਚੱਲਦਾ ਇੱਥੇ ਰੋਡ ਨਾਲ ਸਾਨੂੰ ਅੱਗੇ ਵੀ ਜਾਣਾ ਪਤਾ ਨੂੰ ਤਾਰਾ ਹੀ ਲੱਭੇ ਨੂੰ ਨਹੀਂ ਰੋਡ ਦਾ ਜਿਹੜੇ ਬੰਦੇ ਦਾ ਨਹੀਂ ਜਾਣਦਾ ਛਰੇ ਛਾਂ ਨੂੰ ਰੋਡ ਦੇ ਪੱਥਰ ਜੇ ਬਨ ਗਏ ਪੱਥਰ ਬਨ ਜਿਹਦਾ ਨਹੀਂ ਨੰਦਾ ਵਿਆਹ ਨੂੰ ਛਰੇ ਛਾਂ ਨੂੰ ਬਨ ਗਏ ਨਾ ਪੱਥਰ ਜਿਆ ਲੋ ਉਧਰ ਤੁਰ ਜਾਂਦਾ ਆ ਉਧਰ ਤੁਰਦਾ ਇਹਦਾ ਕੰਨ ਖਾਤਾ ਹੀ ਜਾਂਦਾ ਨਾ ਆ ਸੀਬ ਲਾ ਗਏ ਆਏ ਹੋਏ ਸੀਬ ਲਾ ਗਏ ਪਿੰਡ ਨੂੰ ਨਹੀਂ ਲਾ ਗਏ ਲਾ ਗਏ ਤਦ ਭਾਨਾ ਮੰਨਦਾ ਚਾਚ ਰਗਾ ਚਾਰ ਦਿਨ ਉਧਰ ਦੋਵੇਂ ਆ ਗਏ ਉਹ ਤੇ ਉਹ ਅੱਗੇ ਬੈਠੇ ਭਾਜੀ ਉਹ ਨਹੀਂ ਵੀ ਆ ਕੇ ਦੱਸੋ ਤੁਹਾਡੇ ਗੁਰਾ ਕੌਣ ਨੇ ਸਾਹਮਣੇ ਉਹਨਾਂ ਜਿਹੜਾ ਸੀ ਆਪਣੇ ਬੋੜਿਆ ਤੁਸੀਂ ਦੋਵਾਂ ਨੇ ਭਰਾਵਾ ਤੁਹਾਡਿਆਂ ਦੋਵਾਂ ਦੀਆਂ ਅਸੀਂ ਸ਼ਕਲਾਂ ਪਾ ਦਿੰਨੇ ਆ ਏਪੀ ਲਾ ਦਾਂਗੇ ਏਪੀ ਲਾ ਦਾਂਗੇ ਵੀ ਸੋਹਣਾ ਜਿਹੜਾ ਹਾਲ ਨੂੰ ਨਹੀਂ ਜੇ ਪਤਾ ਕਿਹੜਾ ਅਸੀਂ ਨਹੀਂ ਕਹ ਦੋ ਇਹ ਕੀ ਗੱਲ ਜੇ ਹਨਾ ਇਧਰ ਉਹਦੇ ਪੈਸੇ ਸੂਰਜ ਪੈਂਦਾ ਹੀ ਉਧਰੋਂ ਸੂਰਜ ਪੈਂਦਾ ਤਸਪੀਰ ਐਸਐਸਪੀ ਦਾ ਲਈ ਚਾਹੀਦਾ ਹੈ ਭਾਨਾ ਜੀ ਰੈਂਕ ਪਿੰਦੇ ਤੋਂ ਰੈਂਕ ਵੜੇ ਜੇ ਪਿੰਦੇ ਦੇ ਐਵੇਂ ਨਾ ਕੱਲਾ ਪਿੰਦੇ ਤੋਂ 6 7 ਰੈਂਕ ਜੇ ਸਾਢੇ 14 ਰੁਪਏ ਨਾ ਪਿੰਦੇ ਦਾ ਨਾਂ ਦਾ ਨਹੀਂ ਪਤਾ ਤੁਹਾਨੂੰ ਨਾਂ ਕੀ ਹੈ ਪਿੰਦੇ ਦਾ ਕੱਲਾ ਪਿੰਦਾ ਹੀ ਹੈ ਨਾ ਤੁਹਾਨੂੰ ਜਾਣਦਾ ਇੱਕ ਕੋਹਤ ਸਾਹਿਬ ਪਿੰਦਾ ਢਿੰਦਾ ਉਮੀਦਪੁਰੀਆ ਭਲਵਾਨ 15 20 ਦੇ ਨਾਂ ਇਹਦੇ ਆਏ ਦੇ ਇਹ ਜਗਾ ਵੇਕ ਨਾਂ ਕਿੰਨੇ ਕਰ ਲਿਖਦਾ ਆਪਣਾ ਸਟਾਫ ਵਾਲੇ ਕਿਹ ਰੱਖਣਗੇ ਮੈਸ ਸੀਸਟਾਫ ਵਾਲੇ ਕਿਹ ਰੱਖਣਗੇ ਪਈ ਦਸਾ ਕੁ ਬੰਦਾ ਮੱਧਮ ਦੇ ਫੋਲੇ ਲੰਦਾਈਓ ਆਗੇ ਗੱਡੀ ਲੈ ਆਗੇ ਤੇ ਮੱੱਖੇ ਪੱਤੇ ਦੇ ਗੱਟੂ ਫਿਰਦੇ ਹੀ ਹੈ ਨਾ ਇਹ ਪਤਾ ਕਹਿੰਦਾ ਵਾ ਇਹ ਕਹਿੰਦਾ ਭਾਵੇਂ ਵੀ ਬੱਬਾ ਉਹ ਦੂਜੀ ਰਹਿੰਦੀ ਨਵਾ ਲੈ ਲਈਏ ਪਰਦੇ ਇਹ ਚੀਜ਼ ਤੇ ਮਰਦਾ ਜੀ ਹੁਣ ਵੀ ਨੋ ਭਾਣ ਕਹੇ ਤੇਰਾ ਤੇਰਾ ਪੱਤਾ ਕੱਟਣ ਨੂੰ ਫਿਰਦਾ ਹੈ ਨਾ ਗੱਲ ਤੇ ਆ ਵੀ ਗਈ ਸੀ ਵੀ ਕਹਿੰਦਾ ਵੀ ਭਿੰਦਾ ਹੁਣ ਜਾਵੇ ਵਾਧੂ ਟਾਈਮ ਹੋ ਗਿਆ ਕੀ ਆ ਬੱਸ ਕਰ ਤੂੰ ਮੁੜ ਕੇ ਕਰ ਸਾਰੀ ਮੱਤੜ ਨਨਗਾ ਜਪਿੰਦਰ ਜਾ ਖਾਓ ਜਾ ਇਟ ਰੋੜਾ ਚਲਾ ਜਾ ਤੂੰ ਵੀ ਰੋੜਾ ਫੜ ਜਾ ਉਹਦੇ ਸਿਰ ਤੇ ਮਾਰੋ ਤੇ ਸਾਡੇ ਸਿਰ ਖਾਦਾ ਜੀ ਅਹੀਂ ਉਧਰ ਹੋ ਜਾ ਇੱਧਰ ਆ ਜਾਓ ਸਾਰਾ ਸਾਰੇ ਉਧਰ ਹੋ ਜਾ ਚੱਲ ਹੋ ਗਿਆ ਹੁੰਦਾ ਨਹੀਂ ਪੋਣਾ ਗਾ ਜਾ ਬਾਲ ਬੋਲੋ ਪੁੱਟਾ ਮੈਂ ਬਾਲ ਬੁੜਾ ਸਾਲੇ ਇਹ ਕਿਹੜੇ ਪੁੱਟਾ ਮੈਂ ਨਾਲੇ ਨਾਲੇ ਬਸ ਜੀ ਸਾਲੇ ਇਹ ਕਿਹੜੇ ਪੁੱਟਾ ਮਤ ਕਿਥੋਂ ਪਤਾ ਨਹੀਂ ਹਾਂ ਬੰਦਿਆ ਯਾਰ ਇਹਨੇ ਲਵਾ ਦੀ ਫੋਟੀ ਇਹਦੇ ਓਏ ਤੂੰ ਫਰਾਂ ਕਰ ਲਿਆ ਕਰ ਅੰਦਰ ਜਲਦ ਕਿੰਮਾ ਲੈ ਗਿਆ ਇਹ ਉਹਦੇ ਉਹਦੇ ਚੱਲਣਾ ਉਹਦੀ ਨੀਤਿਆ ਨਾ ਤੇ ਬੰਦਾ ਸਿੱਕੀ ਸਰੂਪ ਚ ਹੋ ਕੇ ਅੰਮ੍ਰਿਤ ਛਕ ਕੇ ਹਾਂ ਅੰਮ੍ਰਿਤ ਫੇਰ ਆਪਾਂ ਸੱਚਖੰਡ ਜਾ ਸਕਦੇ ਅੰਮ੍ਰਿਤ ਤੋਂ ਬਿਨਾਂ ਬੰਦਾ ਸੱਚਖੰਡ ਨਹੀਂ ਜਾ ਸਕਦਾ ਚ ਕਿਹਨਾਂ ਨੇਮੀ ਹੈ ਹੈ ਕਿੱਡਾ ਵੀ ਨੇਮੀ ਨਹੀਂ ਨਾ ਜਿੰਨਾ ਮਰਜੀ ਹੋਵੇ ਜਿੰਨਾ ਜੇ ਉਹ ਉਹ ਬਾਣੇ ਚ ਨਹੀਂ ਹੈਗਾ ਤੇ ਬੰਦਾ ਕਿਹਦਾ ਕਿ ਮਨ ਸਾਹ ਚਾਹੀਦਾ ਅੰਮ੍ਰਿਤ ਬਾਣੇ ਸ਼ੇ ਬਾਣਾ ਹੋਵੇ ਉਹ ਆਂਦਾ ਗੁਰੂ ਗੋਬਿੰਦ ਸਿੰਘ ਜੀ ਦਾ ਕਿਹੜਾ ਮਾਨੇ ਸਾਹ ਹਾਂ ਉਹ ਨਾਲ ਜਿਆ ਹੀ ਅੰਮ੍ਰਿਤ ਚੱਕੜਾ ਹੀ ਪਾਣਾ ਪਾਪਾ ਵਾ ਮੈਂ ਮਾਂ ਅੰਮ੍ਰਿਤ ਸ਼ਗਨ ਤੋਂ ਬੁਲਾਉਣਾ ਸ਼ਗਣਾ ਪੈਣਾ ਤੇ ਬਾਕੀ ਮੇਰਾ ਮਨ ਸਾਹਿਰ ਤੇਰੇ ਚੋ ਮੈਂ ਆ ਮੇਰਾ ਮਨ ਸਾਹਿਰ ਤੂੰ ਆਪਣੇ ਆਪ ਹੀ ਲਈ ਹਣਾ ਤੈਨੂੰ ਕਹਿੰਦੇ ਕਿ ਤੂੰ ਆਪੇ ਕਰੀ ਇਹਨਾਂ ਦਾ ਜਿਹ ਆਪ ਆਪਾਂ ਬਲ ਗਈ ਚੱਕੜ ਹੁੰਦਾ ਸਾਰੀਆਂ ਚੀਜ਼ਾਂ ਦੇ ਵਿੱਚ ਘੁੰਮ ਘਮਾ ਕੇ ਆਪਣੇ ਆਪ ਨੂੰ ਹੀ ਵੜਾਈ ਦੇਈ ਜਾਂਦੇ ਆ ਕੋਈ ਤੇ ਕਹੇ ਮਾਰਾ ਕ੍ਰੈਸ਼ ਕਰਾਨਾ ਵਾ ਕੋਈ ਵੀ ਚੀਜ਼ ਹੈ ਮੇਰੇ ਪਾਣੀ ਜਿੱਦਾਂ ਵਾਲੋ ਜਿੱਦਾਂ ਗਈ ਅਮਰਤਾਰੀ ਬੰਦੇ ਜਿੱਦਾਂ ਮਾਰ ਲਾਉਂਦੇ ਆਂ ਪੀਣ ਲਈ ਪੂਰੀ ਰਹਿ ਤੇ ਸਾਰਾ ਕੁਝ ਵਧੀਆ ਉਹਨਾਂ ਨੇ ਜਦਾਂ ਮੰਨ ਲਓ ਠੱਗਾ ਹੋ ਜਾਂਦਾ ਜਦਾਂ ਕਿੱਦਾਂ ਜਿੱਦਾਂ ਮੰਨ ਲਓ ਵੀ ਜਿਹੜੇ ਰਹਿਤ 'ਚ ਵੀ ਆ ਉਹਨਾਂ ਨੂੰ ਹਾਂ ਉਹ ਉਹਨਾਂ ਪੁਰਾਣੇ ਸਮਿਆਂ ਦੇ ਉਹਨਾਂ ਦੇ ਕੋਈ ਕਰਮ ਹੁੰਦੇ ਆ ਉਹਨਾਂ ਦੇ ਪੁਰਾਣੇ ਸਮਿਆਂ ਦੇ ਹੁੰਦੇ ਆ ਜਿਹੜੇ ਅਗਲੇ ਸ਼ਰਮ 'ਚ ਨਿਕਲਦੇ ਆ ਕਿ ਉਹ ਹੁੰਦੇ ਜਿਆਦੇ ਆ ਫਿਰ ਥੋੜੇ ਥੋੜੇ ਬਣ ਕੇ ਨਿਕਲਦੇ ਏਦਾਂ ਦਾ ਹੁੰਦਾ ਇਹ ਕਰਮ ਜੁਗਾਂ-ਜੁਗਾਂ ਦਾ ਵੀ ਕਈਆਂ ਦਾ ਲੇਖਾ ਜੋਖਾ ਹੁੰਦਾ ਜਿਹੜਾ ਅਗਲੇ ਜਨਮਾਂ ਦੇ ਵਿੱਚ ਨਿਕਲਦਾ ਹੈ। ਅਜੰਦ ਕਈ ਜਰਾ ਆਪਾਂ ਨਹੀਂ ਕਹਿੰਦੇ ਹੁਣ ਵੇਖ ਆਪਣਾ ਸਿੱਖੀ ਸਿਧਾਂਤ ਕੀ ਆ। ਸਿੱਖੀ ਸਿਧਾਂਤ ਇਹ ਆ ਕਿ ਟੋਟੇ ਮਾਵਾ ਨੇ ਗਲਾਂ ਚ ਪਾ ਕੇ ਤੇ ਫੇਰ ਚੱਕੀ ਆ ਜੀਣਾ। ਇਸ ਤੋਂ ਵੱਧ ਜਿਗਰਾ ਆਪਣੀ ਕੌਮ ਤੋਂ ਕਿਹਦਾ। ਪਿਉਨਾ ਹਾਰ ਬਣਾ ਕੇ ਜਵਾਕਾਂ ਦੇ ਗਲ ਚ ਪਾਤੇ। ਤੇ ਉਹਨਾਂ ਨੂੰ ਫੇਰ ਕਹਿੰਦੇ ਵੀ ਚੱਕੀਆਂ ਪੀਓ। ਉਹਨਾਂ ਨੇ ਆਟਾ ਪੀਆ ਤੇ ਆਪਣੀ ਜਿਹੜੀ ਨੀਂਹ ਆ ਉਹ ਖਾਤੇ ਰੱਖੀ ਗਈ। ਸਿਰਾਂ ਤੇ ਆਪਣੀ ਨੀਂਹ ਰੱਖੀ ਗਈ ਸਿੱਖਾਂ ਦੀ। ਤੇ ਫੇਰ ਆਪਾਂ ਡੋਲਣ ਵਾਲੀ ਕੌਮ ਥੋੜੀ ਹੈਗੀ। ਸਿੰਘ ਕੌਣ ਆ? ਸਿੰਘ ਸ਼ੇਰ ਆ। ਹਾਂ ਤੇ ਉਹ ਫੇਰ ਗੁਰੂ ਗੋਬਿੰਦ ਸਿੰਘ ਨੇ ਆਪਾਂ ਨੂੰ ਜੋ ਬਣਾਇਆ ਨਾ ਸ਼ੇਰ ਬਣਾਇਆ ਆਪਾਂ ਨੂੰ। ਦੋ ਚੀਜ਼ ਦੇ ਵਿੱਚ ਜਿਹੜੇ ਆਪਾਂ ਗਏ ਨਾ ਨਹੀਂ ਕਹਿੰਦੇ ਹੁੰਦੇ ਕਿ ਯਾਰ ਮੈਂ ਮਹਾਰਾਜ ਨੂੰ ਬੜਾ ਮੰਨਦਾ। ਦੁੱਖ ਫੇਰ ਮੈਨੂੰ ਹੁੰਦਾ ਹੈ। ਉਹ ਕੀ ਤਾਂ ਤੇਰੇ ਕਿਹੜੇ ਕਰਮਾਂ ਦਾ ਨਵੇੜਾ ਕਰਦੇ ਮਹਾਰਾਜ। ਮੜਾ ਹੋਉਂਦਿਆ ਹੋਈ ਜਾਂਦਾ ਜੇ ਤੂੰ ਮੂੰਹ ਗੱਲ ਕੱਢੇਗਾ ਮਹਾਰਾਜ ਤੈਨੂੰ ਮੈਂ ਮੰਨਦਾ ਫਿਰ ਫਿਰ ਚੰਗਾ ਆਜੂਗਾ ਹੋਣਾ ਤੇ ਹੋਣਾ ਤੇ ਉਹ ਆ ਜੋ ਕੁਦਰਤ ਚਾਹੁੰਦੀ ਆ ਜੋ ਕੁਦਰਤ ਨੇ ਤੇਰੇ ਕਰਮਾਂ ਚ ਲਿਖਿਆ ਉਹੀ ਹੋਣਾ ਉਹਨੂੰ ਪਰ ਤੇਰੇ ਮੂੰਹ ਸ਼ਬਦ ਕੱਢ ਕੇ ਕੀ ਕਰੇਗਾ ਜਿਹੜੀ ਇੱਕ ਹੈਗਾ ਰੱਬ ਆ ਸਾਰਾ ਹੁਣ ਉਧਰ ਪਾਣੀ ਆਇਆ ਪਾਣੀ ਆ ਗਿਆ ਨਾ ਜੇ ਲੋਕੀ ਰੋਈ ਜਾਣਗੇ ਹਾਏ ਮੇਰਾ ਘਾਰ ਰੁੜ ਗਿਆ ਹਾਏ ਮੇਰਾ ਬਦਲ ਥੋੜੀ ਜਾਣਾ ਜੇ ਕਹਿਣਗੇ ਤੇਰਾ ਭਾਣਾ ਮਿੱਠਾ ਲੱਗੇ ਜੇ ਉਹਦਾ ਭਾਣਾ ਮੰਨ ਲਿਆ ਤੇ ਕੀ ਤੋਂ ਨੇ ਕੀ ਕਰ ਦਿੰਦੇ ਇਹਦਾ ਕਾਕਾ ਇਹਦੇ ਮਹਾਰਾਜ ਸਾਡੇ ਜੀਤੋ ਲਈ ਗੁਰ ਕਾਕਾ ਉਹਨੂੰ ਉਸਤਾਰ ਅਰ ਸੰਤਾ ਮਹਾਪੁਰਸ਼ਾਂ ਨੇ ਸਾਡੇ ਗੁਰੂਆਂ ਨੇ ਅਲਕਾਰਾ ਸ਼ਿਕਾਰ ਮਾਸ਼ੀਆਂ ਵਾਲਾ ਇਧਰ ਫਰੰਦੀਪੁਰ ਜਾਂ ਗੋਪੀ ਹੈ ਵੱਡੇ ਵੱਡੇ ਮੱਲਾਈ ਦੇ ਮੇਲੇ ਤੇ ਮੰਨਾ ਕਪੂਰਪਿੰਡਲਾ ਆਹ ਖੇਡ ਰਿਆ ਫਰੰਦੀਪੁਰਿਆ ਮੇਰੇ ਮਿੱਤਰੋ ਆ ਮੰਨਾ ਕਹਿੰਦੇ ਵਾਟਾ ਆਹ ਕਹਿੰਦੇ ਨੰਨੀ ਕੱਟਾਂ ਵਾਲਾ ਜੇ ਕਹਿੰਦੇ ਦੀ ਟੱਕਰ ਫਰੰਦੀਪੁਰਿਆ ਗੋਪੀ ਨਾਲ ਹੋ ਜੇ ਤੇ ਆ ਜਿਹੜੀ ਧਰਤੀ ਆ ਕਹਿੰਦੇ ਹਿੱਲਣ ਲੱਗ ਪਣੀ ਮੈਨੂੰ ਲੱਗਦਾ ਇਹ ਬਣ ਵਾਲਾ ਸੋਨੇ ਸਾਡਾ ਭਰਾ ਤੇ ਟੱਕਰ ਫਰੰਦੀਪੁਰਿਆ ਨਾਲ ਹੋਗੀ ਤੇ ਵੱਡੇ ਮੱਲ ਪੜ ਕੇ ਧਰਤੀ ਹਿੱਲੂਗੀ ਜਰੂਰ ਧਰਤੀ ਹਿੱਲੂਗੀ ਜਰੂਰ ਆ ਨੰਨੀ ਵੀ ਦੁਨੀਆ ਦਾ ਵੱਡਾ ਤੇ

ਲੇ ਸਾਈਡ ਇਹਨੂੰ ਕਹਿੰਦੇ ਨਾਰੀਗੰਗਪੁਰ ਨੂੰ ਨਵੇਂ ਵੀਰੋ ਹਿਮਾਲਿਆ ਪਰਬਤ ਕਦੇ ਲੋਗ ਆਹ ਵੇਖੋ ਮਾਨੋ ਬੈਸਟ ਬਣਿਆ ਬੂਨਾਂ ਵਾਲੇ ਦੇ ਮੇਲੇ ਵਿੱਚ ਇਹਨੇ ਵੀ ਸਰਾ ਲਾਤਾ ਬੂਨਾਂ ਵਾਲੇ ਦੇ ਕਬੱਡੀ ਕੱਪ ਤੇ ਅੱਜ ਵੀ ਸਰਾ ਲੱਗੂਗਾ ਮੇਰੇ ਮਿੱਤਰੋ ਆਹ ਸਾਹਮਣੇ ਗੋਗੋ ਰਾਜ ਤਰਾਣੇ ਵਾਲਾ ਸਾਹਮਣੇ ਕਬੱਡੀ ਪਾਰਿਆ ਹਲਕਾ ਜਿਹਾ ਟੱਚ ਰਾਜਪੁਰ ਨਿਊਜ਼ੀਲੈਂਡ ਇਹਰੇ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਰੋਲ ਹੈ ਅੱਜ ਦੇ ਇਸ ਕਬੱਡੀ ਕਪੀ ਲਈ ਸਾਰਾ ਦਾ ਸਤਕਾਰ ਇਧਰ ਕੌਣ ਆ ਗਿਆ ਦੁੱਲਾ ਆ ਗਿਆ ਬੱਲੇ ਕਰ ਗੱਲ ਦੁੱਲਾ ਆ ਗਿਆ ਆ ਦੁੱਲੇ ਦੀ ਕਾਢੀ ਹੈ ਇੱਕ ਤਗਿਆਰੇ ਦੁੱਲੇ ਦਾ ਹੈਪੀ ਬਰਥਡੇ ਵੀ ਹੈ ਆ ਵੇਖਦਾ ਹੁਣ ਵੇਖਦਾ ਚਾੜ ਵਿੱਚੋਂ ਉਹ ਟਾਕ ਮਾਰ ਕੇ ਵੱਡੇ ਵੱਡੇ ਸਟਾਰ ਸ਼ਾਟ ਲੇਤਾ ਹੈ ਪਰ ਨਾਈਟਿੰਗ ਪੁਲ ਚੱਥਿਆਂ ਵਾਲਾ ਹੈ ਅੱਤ ਦੀ ਜਵਾਨੀ ਚੜੀ ਹੋਈ ਐ ਉਂਗਲ ਖੜੀ ਐ ਜਵਾਨੀ ਚੜੀ ਹੋਈ ਐ ਉਂਗਲ ਖੜੀ ਐ ਜਵਾਨੀ ਚੜੀ ਹੋਈ ਐ ਲੈ ਵੀ ਦੁੱਲੇ ਆ ਪੋਡੇ ਕੀਤੇ ਆ ਬਹੁਤ ਧੰਨਵਾਦ ਆ ਦੀਪਾ ਕੰਨੇ ਬੈਠਾ ਸਾਡਾ ਭਰਾ ਬਾਰਸੀਲੋਨਾ ਦੇ ਵਿੱਚ ਪਰ ਸ੍ਰਾਮਪੁਰੀਆ ਨਾਲ ਸੰਘੂ ਸਪੇਨ ਅਰੇ ਗੱਡੇ ਕੱਢਦੇ ਆ ਭਰਾ ਸਾਡੇ ਆ ਟੱਕਰ ਸਰੇ ਦੀ ਐ ਗੋਗੋ ਰਾਏ ਧਰਾਡੇ ਦੇ ਸੰਦੀਪੁਰੀਆ ਦੀ ਟੱਕਰ ਆ ਆ ਸਾਹਮਣੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਨਹੀਂ ਰੀਸਾ ਨਹੀਂ ਰੀਸਾ ਨਹੀਂ ਵੀ ਲਿਖਿਆ ਕਹਿੰਦੇ ਪਿੰਡ ਬਲੀਨੀ ਤੋਂ ਜੱਤੀਆ ਝੂਟੀ ਪਾਸਾ ਪਾਟਿਆ ਜਿੰਦਗੀ ਦੇ ਪੰਨੇ ਦਾ ਚੇਲਾ ਹੈ ਅਮਨ ਦੁੱਗਾਂ ਦਾ ਫੈਨ ਬਲਨਾਉ ਦੇ ਮੰਨੇ ਦਾ ਲਿਖਦਾ ਲੜਕੋਂ ਦਾ ਬਿੱਲਾ ਮੇਰੇ ਆ ਖੱਪੜਾ ਫੱਟਾ ਦਾ ਗੱਬਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ ਗੱਬਰੂ ਦੀ ਕੌਡੀ ਦੇ ਵਿੱਚ ਨਖਰਾ ਹੈ ਅੰਤਾਂ ਦਾ ਜਿਹੜੇ ਸੰਗਰੂਰ ਦੀ ਗੱਲ ਔਰ ਇਸ ਵਾਰ ਅੰਗਰੇਜ਼ ਦੇ ਪੂਰੇ ਸੀਜ਼ਨ ਦਾ ਉਤਮ ਮਾਫੀ ਦੁਕਾਨਾ ਖੁਸ਼ੀ ਆਇਆ ਹੈ ਔਰ ਜਲਵੇਰ ਦਾ ਕੁਲੰਦਰ ਉਤਮ ਰੇਂਦਰ ਬਣ ਗਿਆ ਆ ਉਹ ਵੇਖਦਾ ਭਾਜੀ ਟਾਕ ਹੁਣ ਵੇਖਦਾ ਧਰਦਾ ਤਾਉਂਦੇ ਹੱਥਾ ਇੱਕ ਪਾਸੇ ਅਥਰੀ ਜਵਾਨੀ ਹੈ ਇੱਕ ਪਾਸੇ ਅਥਰੀ ਜਵਾਨੀ ਹੈ ਇੱਕ ਪਾਸੇ ਮੱਛਰੀ ਜਵਾਨੀ ਹੈ ਇੱਕ ਪਾਸੇ ਅਥਰੀ ਜਵਾਨੀ ਹੈ ਅਥਰੀ ਜੰਗਾਂ ਨੂੰ ਕਦੇ ਰਸ ਸਮਝ ਪੜਦੇ ਕੋੜੇ ਜਾੜਜੇ ਜੱਗਾਂ ਨੂੰ ਇਹਦਾ ਮੁੰਡਿਆਂ ਦੀ ਰੇਜਾਂ ਦੇ ਉੱਤੇ ਲੱਖਾਂ ਰੁਪਈਆ ਲੱਗਦਾ ਹੈ ਅੱਜ ਮੱਲੂ ਕੁੰਦੇ ਵਿੱਚ ਚੋਟੀ ਚੋਟੀ ਦੇ 스타 ਆ ਇੱਕੋ ਮੈਚ ਆ ਗਿਆ ਇੱਕ ਪਾਸੇ ਉਹ ਦੇਖਦਾ ਅਖਰੀ ਜਵਾਨੀ ਆ ਇੱਕ ਪਾਸੇ ਫਰੀਦਪੁਰਿਆ ਗੋਪੀ ਹਿਮਾਲਿਆ ਪਵਨ ਖੇਡ ਗੋਦੀ ਦਾ ਪਰ ਮਨੂ ਪਰੇਵਾਰ ਦੇ ਪੁੱਤਰ ਬੜੇ ਪਰੇ ਬੜੇ ਪਰੇ ਆਹ ਕੀ ਬਾਤ ਹੈ ਬੱਲੇ ਕਦੇ ਤਾਂ ਫੜ ਕੇ ਦਿਖਾਓ ਮਹਾਪੁਰਸ਼ਾਂ ਦੇ ਰਾਣਾ ਪਲੇਅਰ ਜੀ ਆਜੋ ਰਾਣਾ ਪਲੇਅਰ ਆਜਾ ਰਣੇ ਆ ਰਣੇ ਠੀਕ ਹੈ ਸਨਮਾਨ ਲੈ ਲਿਆ ਰਾਣੇ ਬਾਜੀ ਨੇ ਆਹ ਪ੍ਰਦੇਸ਼ ਸਾਰੇ ਨੇ ਹੁਣ ਅੱਛਾ ਕੋਈ ਗੱਲ ਨਹੀਂ ਕਰੋ ਕਰੋ ਤੁਸੀਂ ਇਦਾਂ ਕਰਾ ਦੇ ਹਿਸਮਾ ਬੁਲਾਈਆ ਜੀ ਫਤਿਹ ਤਾਂ ਇਹਦੇ ਨਾਲ ਰਹਿਣਾ ਹੀ ਆ ਜਾਓ ਆ ਜਾਓ ਆ ਜਾਓ ਆ ਜਾਓ ਚੱਲ ਆਣੋ ਆਣੋ ਆ ਜਿੱਦੋਂ ਬੰਦਾ ਇੱਧਰ ਆ ਆ ਖੜੀ ਇੱਧਰ ਆ ਜਿੱਦੋਂ ਬੰਦਾ ਇਦਾਂ ਨਾ ਇੱਧਰ ਆਏ ਬਨੇ ਬੰਦੇ ਬੰਦੇ ਤੇ ਤੂੰ ਲੱਗ ਗਿਆ ਆ ਜੀ ਬੰਦਾ ਭੱਜਣ ਲੱਗਾ ਉਹਨੂੰ ਉਹਨੂੰ ਆ ਜਿਹੜੀ ਚੀਜ਼ ਹੈ ਨਾ ਆ ਧੌਣ ਤੇ ਰੱਖ ਲਿਆ ਹੱਥ ਆ ਬਾਹਾਂ ਗਾਂਹ ਕੱਢ ਆ ਬਾ ਇੱਥੋਂ ਫਾੜ ਲੈਣੀ ਉਹਨੂੰ ਉਹਨੂੰ ਕੱਚਾ ਰਹਿਣਾ ਉਹਦੇ ਗਾੜੀ ਉਹ ਉਹਦੇ ਗਾੜੀ ਆ ਚੀਜ਼ੇ ਉਹ ਜੇ ਤੂੰ ਇੱਥੇ ਕੱਚਾ ਰੇ ਉਹ ਪੱਕਾ ਤੁੰਣਾ ਨਹੀਂ ਜਦੋਂ ਤੂੰ ਤਾਂ ਲਾਉਂਦੇ ਆ ਲੱਥਣਾ ਨਹੀਂ ਗਾੜੀ ਇੱਧਰ ਜੇ ਇੱਧਰ ਨੂੰ ਤੋਦਦਾ ਨਾ ਉਹਦੇ ਆ ਬੈਲ ਸੁਬ ਨਾ ਲਾ ਗਾੜੀ ਇੱਧਰ ਨੂੰ ਜਾਂਦਾ ਆਂ ਗਾਂ ਬਾਹ ਕਰਕੇ ਇੱਧਰ ਨੂੰ ਜਾਂਦਾ ਆਂ ਬਾਹਾਂ ਗਾ ਕਰਕੇ ਇੱਥੇ ਇੱਕ ਜਿੱਥੇ ਮੋੜਾ ਮਾਰਦਾ ਨਾ ਬੰਦਾ ਮੋੜਾ ਮਾਰਤਾ ਉੱਥੇ ਤੇਗਾ ਮਾਰਾ ਤੂੰ ਤੂੰ ਕੀ ਕਰਦਾ ਤੂੰ ਕਰਦਾ ਉਹਨੂੰ ਆਹ ਮਾਰਦਾ ਉਹ ਪਿੱਛੇ ਹਟ ਜਾਂਦੇ ਜਦੋਂ ਆਹ ਮਾਰਦਾ ਤੇਰਾ ਬੈਲ ਫਿਕੜ ਜਾਂਦਾ ਆ ਭੜ ਕੇ ਨਾ ਬੋਟਾ ਇੰਦਾ ਇੰਦਾ ਲੈ ਕੇ ਇੰਦਾ ਲੈ ਕੇ ਕਰਦੀ ਆ ਹਾਂ ਜੇਰ ਫਿਰ ਆ ਕਰੂ ਸਾਰੇ ਕਟ ਹੋ ਗਰੀ ਯਾਰ ਯਾਰ ਆ ਕਰਨੀ ਯਾਰ ਰਹੀ ਆ ਕਰ ਇਕ ਦਾ 100 100 ਦੀ ਸਪੀਡ ਨਿਕਲ